ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਸਾਡੀ ਹੈਲਥ ਚੈਨਲ YouTube ਦੇ ਵਿੱਚ ਅੱਜ ਫੇਰ ਸਾਡੇ ਨਾਲ ਹੋ। ਬਹੁਤ ਧੰਨਵਾਦ ਤੁਹਾਡੇ ਕਮਾਲ ਦੇ ਰਿਸਪੌਂਸ ਦਾ, ਜਿਸ ਤਰੀਕੇ ਹੱਲਾਸ਼ੇਰੀ ਤੁਸੀਂ ਦੇ ਰਹੇ ਹੋ। ਤੇ ਅੱਜ ਅਸੀਂ ਵਾਅਦਾ ਕੀਤਾ ਸੀ ਇੰਸਟਾਗ੍ਰਾਮ ਤੇ ਕਿ ਅਸੀਂ ਤੁਹਾਨੂੰ ਉਹ ਚੀਜ਼ਾਂ ਦੱਸਾਂਗੇ ਜੋ ਬਾ ਕਮਾਲ ਨੇ, ਕੁਦਰਤ ਨੇ ਸਾਨੂੰ ਬਖਸ਼ੀਆਂ ਨੇ। ਮਹਿੰਗੀਆਂ ਮਹਿੰਗੀਆਂ ਦਵਾਈਆਂ ਅਸੀਂ ਖਰੀਦ ਰਹੇ ਹਾਂ, ਕਿਵੇਂ ਕੋਈ ਤਾਂ ਹਰੇ ਸੇਬ ਤੋਂ ਨਿਕਲ ਰਹੀਆਂ ਨੇ, ਕੋਈ ਬਾਥੂ ਤੋਂ, ਕੋਈ ਮੇਥੀ ਤੋਂ। ਤੇ ਉਹਨਾਂ ਦਵਾਈਆਂ ਦਾ ਤੁਹਾਨੂੰ ਅਸੀਂ ਥੋੜਾ ਜਿਹਾ ਉਹਨਾਂ ਦੇ ਅੰਦਰ ਝਾਤ ਮਰਵਾ ਕੇ ਫਿਰ ਦੱਸਾਂਗੇ ਕਿ ਕਿਵੇਂ ਕੁਦਰਤੀ ਚੀਜ਼ਾਂ ਸਾਂਭਣ ਦੀ ਲੋੜ ਹੈ ਤੇ ਉਹਦੇ ਵਿੱਚੋਂ ਕੀ ਕੁਝ ਅਸੀਂ ਹਾਸਲ ਕਰ ਸਕਦੇ ਹਾਂ। ਸੋ ਮੇਰਾ ਖਿਆਲ ਹੈ ਸ਼ੁਰੂਆਤ ਤੁਸੀਂ ਕਰੋਗੇ।
ਬਿਲਕੁਲ। ਅ, ਸਾਰਿਆਂ ਦਾ ਬਹੁਤ ਬਹੁਤ welcome ਜੀ। ਤੇ ਲਓ ਜੀ, ਅਸੀਂ ਸ਼ੁਰੂ ਕਰਦੇ ਹਾਂ। ਅੱਜ ਪੁਰਾਣੀ ਇੱਕ ਸਟੋਰੀ ਤੋਂ ਮੈਂ ਸ਼ੁਰੂ ਕਰਦਾ ਹਾਂ ਕਿ ਮੇਰੇ ਕੋਲ ਇੱਕ ਪੇਸ਼ੈਂਟ ਬਹੁਤ ਸਾਲ ਪਹਿਲਾਂ ਸਾਡੇ ਗੁਆਂਢ ਦੇ ਵਿੱਚ ਰਹਿੰਦੇ ਸਨ। ਮੈਂ ਨੰਗਲ ਦਾ ਰਹਿਣ ਵਾਲਾ ਹਾਂ ਤੇ ਉੱਥੇ ਉਹ ਕਾਫੀ ਉਹਨਾਂ ਨੂੰ ਪ੍ਰੋਬਲਮ ਸੀ ਸ਼ੂਗਰ ਦੀ ਤੇ ਉਹ ਕਾਫੀ ਇਲਾਜ ਕਰਿਆ ਕਰਦੇ ਸਨ ਤੇ ਉਹਨਾਂ ਦਾ ਦਵਾਈਆਂ ਖਾਈ ਜਾਣੀਆਂ ਤੇ ਠੀਕ ਨਹੀਂ ਹੋਣੀ। ਤੇ ਇੱਕ ਵਾਰੀ ਉਹ ਕਿਸੇ ਕੋਲ ਗਏ ਜਿਹੜੇ ਕਿ ਕੁਆਲੀਫਾਈਡ ਡਾਕਟਰ ਤਾਂ ਨਹੀਂ ਸੀ, ਪਰ ਉਹਨੇ ਇੱਕ ਦਵਾਈ ਉਹਨਾਂ ਨੂੰ ਦਿੱਤੀ। ਤੇ ਉਸ ਤੋਂ ਬਾਅਦ ਜੀ ਉਹ ਮੈਨੂੰ, ਮੈਂ ਉਦੋਂ ਸਕੂਲ 'ਚ ਹੀ ਪੜ੍ਹਦਾ ਸੀ ਪਰ ਸਾਡੇ ਗੁਆਂਢੀ ਸੀ, ਸੋ ਕਾਫੀ ਕਲੋਜ਼ ਸੀ ਅਸੀਂ ਉਹਨਾਂ ਦੇ। ਤੇ ਉਹ ਦੱਸਣ ਲੱਗੇ ਕਿ ਲਓ ਬੇਟਾ, ਮੇਰਾ ਤਾਂ ਨਾ ਜੀ ਬਲੱਡ ਦੇ ਵਿੱਚ ਸ਼ੂਗਰ ਹੋ ਗਈ ਜੀ ਬਿਲਕੁਲ ਠੀਕ। ਤੇ ਪਰ ਉਦੋਂ ਜੇ ਤੁਹਾਨੂੰ ਯਾਦ ਹੋਏ, ਅੱਜ ਤੋਂ ਤੀਹ ਸਾਲ ਪੈਂਤੀ ਸਾਲ ਪੁਰਾਣੀ ਗੱਲ ਹੈ ਕਿ ਯੂਰਿਨ ਦੇ ਵਿੱਚ ਸ਼ੂਗਰ ਟੈਸਟ ਹੁੰਦੀ ਸੀ, ਬੈਨੇਡਿਕਟਸ ਟੈਸਟ। ਤੇ ਉਹ ਕਹਿੰਦੇ ਮੈਂ ਇੱਕ ਦਿਨ ਟੈਸਟ ਕਰ ਲਿਆ ਯੂਰਿਨ 'ਚ ਤੇ ਮੈਂ ਤਾਂ ਸ਼ੌਕ ਹੋ ਗਿਆ ਕਿ ਉਹ ਯੂਰਿਨ ਤਾਂ ਭਰਿਆ ਪਿਆ ਸ਼ੂਗਰ ਨਾਲ ਤੇ ਬਲੱਡ 'ਚ ਠੀਕ। ਤੇ ਉਹ ਡਰ ਗਏ ਤੇ ਉਹਨਾਂ ਨੇ ਦਵਾਈ ਬੰਦ ਕੀਤੀ। ਮੈਨੂੰ ਇਹ ਗੱਲ ਯਾਦ ਰਹਿ ਗਈ ਤੇ ਜਦੋਂ ਮੈਂ ਹੁਣ ਡਾਕਟਰ ਬਣਿਆ, ਕੁਆਲੀਫਾਈ ਹੋਏ ਆ, ਹੁਣ ਅੱਜ ਦੀ ਗੱਲ ਕਰਦਾ ਹਾਂ, ਅੱਜ ਤੋਂ ਕੋਈ ਤਕਰੀਬ ਤਕਰੀਬਨ ਅਸੀਂ ਦਸ ਸਾਲ ਪਹਿਲਾਂ ਦੀ ਗੱਲ ਕਰੀਏ, ਇੱਕ ਨਵਾਂ ਗਰੁੱਪ ਆਇਆ ਡਾਇਬੀਟੀਜ਼ ਦੀ ਮੈਡੀਸਨ ਦਾ, ਉਹਨੂੰ ਕਹਿੰਦੇ ਆ ਸ਼ੱਕਰ ਰੋਗੀ ਲਈ
ਯਾਨੀ ਸ਼ੱਕਰ ਰੋਗੀਆਂ ਲਈ ਕਮਾਲ ਦੀ ਜੋ ਖੋਜ, ਜਿਹੜੀ ਮੇਰਾ ਖਿਆਲ ਹੈ ਕਰੋੜਾਂ ਨੂੰ ਸ਼ਾਇਦ ਉਹ ਠੀਕ ਕਰ ਸਕਦੀ ਹੋਵੇ।
ਤੇ ਅੱਜ ਦੇ ਦਿਨ ਉਹ ਦਵਾਈ ਕਹਿੰਦੇ ਸਭ ਤੋਂ ਇਫੈਕਟਿਵ ਅਸੀਂ ਵਰਤ ਰਹੇ ਹਾਂ, ਉਹਨੂੰ ਕਹਿੰਦੇ ਹਾਂ ਅਸੀਂ S G L T two inhibitors। ਸੋ ਜਿਨ੍ਹਾਂ ਨੂੰ ਸ਼ੂਗਰ ਦੀ ਮਰੀਜ਼ ਹੈ ਉਹ ਜ਼ਰੂਰ ਜਾਣਦੇ ਹੋਣਗੇ ਕਿ ਐਮਪਾਗਲਿਫੋਜ਼ਿਨ, ਡੈਪਾਗਲਿਫੋਜ਼ਿਨ ਤੇ ਕੈਨਾਗਲਿਫੋਜ਼ਿਨ, ਆਹ ਤਿੰਨ ਦਵਾਈਆਂ ਵਰਤੀ ਜਾਂਦੀਆਂ ਨੇ। ਸੋ ਉਹਨਾਂ ਦੇ ਵਿੱਚ ਸੇਮ ਚੀਜ਼ ਹੋ ਰਹੀ ਹੈ ਕਿ ਬਲੱਡ ਸ਼ੂਗਰ ਨਾਰਮਲ ਹੋ ਜਾਂਦਾ ਹੈ ਤੇ ਯੂਰਿਨ ਦੇ ਵਿੱਚ ਜਦੋਂ ਇਹ ਟੈਸਟ ਕਰੋ ਤੇ ਯੂਰਿਨ ਸ਼ੂਗਰ ਤਿੰਨ ਪਲੱਸ ਹੋਏਗੀ। ਸੋ ਇਹਦਾ ਮਤਲਬ
ਘਬਰਾਉਣ ਦੀ ਲੋੜ ਨਹੀਂ, ਯਾਨੀ ਕਿ ਬਿਲਕੁਲ ਵੀ
ਬਿਲਕੁਲ ਅੱਜ ਉਹ ਡਾਟਸ ਕਨੈਕਟ ਕਰਕੇ ਮੈਨੂੰ ਹੁਣ ਸਮਝ ਆਈ ਕਿ ਜੋ ਇੰਨੇ ਸਾਲ ਪੁਰਾਣਾ ਉਹ ਦਵਾਈ ਕੋਈ ਸੀ।
ਤੇ ਉਹ ਕਿਉਂਕਿ ਹੁਣ ਜਦ ਰਿਸਰਚ ਕੀਤੀ, ਸਰਚ ਮਾਰਿਆ, ਤੇ ਇਹ ਜਿਹੜੀ ਦਵਾਈ ਹੈ ਇਹ ਗ੍ਰੀਨ ਐਪਲ ਤੋਂ ਐਕਸਟ੍ਰੈਕਟ ਤੋਂ ਬਣੀ ਹੈ।
ਵਾਹ ਜੀ ਵਾਹ, ਯਾਨੀ ਹਰੇ ਸੇਬ ਤੋਂ।
ਹਰੇ ਸੇਬ ਤੋਂ।
ਕਮਾਲ ਹੈ, ਯਾਨੀ ਹਰਾ ਸੇਬ ਖਾ ਸਕਦੇ ਹਾਂ ਅਸੀਂ ਜੇ ਉਹਨਾਂ ਤੋਂ ਬਚਣਾ ਹੋਵੇ।
ਹਾਂ, ਹਰਾ ਸੇਬ ਜ਼ਰੂਰ ਖਾ ਸਕਦੇ ਹਾਂ। ਸ਼ੂਗਰ ਦੇ ਮਰੀਜ਼ ਨੂੰ ਇਹ ਫਲਾਂ ਬਾਰੇ ਕਾਫੀ ਮਿਸਕਨਸੈਪਸ਼ਨ ਵੀ ਹੁੰਦਾ, ਸੋ ਜ਼ਰੂਰ ਖਾ ਸਕਦੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ।
ਮਹਿੰਗੀ ਦਵਾਈ ਨਾ ਖਰੀਦੋ, ਸੇਬ ਵੀ ਖਾ ਕੇ ਦੇਖ ਲਓ।
ਕਿਉਂਕਿ ਇਹ ਜਿਹੜੀ ਦਵਾਈ ਹੈ S G L T to, ਇਹਦੇ ਨਾਲ ਗੁਰਦੇ ਵੀ ਬਚਦੇ ਨੇ, ਇਹਦੇ ਨਾਲ ਦਿਲ ਵੀ ਬਚਦਾ ਹੈ।
ਵਾਹ ਵਾਹ।
ਸੋ ਸਭ ਤੋਂ ਪ੍ਰੋਟੈਕਸ਼ਨ, ਜੇ ਅਸੀਂ ਕਹਿੰਦੇ ਆ ਸਟੈਟਿਨ ਤੇ ਐਸਪਰੀਨ ਅਸੀਂ ਦਿਲ ਬਚਾਉਣ ਲਈ ਦਿੰਨੇ ਆ, ਇਹਦਾ ਅਸਰ ਉਹਦੇ ਤੋਂ ਵੀ ਵੱਧ ਹੈ।
ਸੋ ਖਿਮਾ ਕੰਪਨੀਆਂ ਤੋਂ, ਅਸੀਂ ਕਿਸੇ ਦੀ ਕੋਈ ਯਾਨੀ ਸੇਲ ਤੇ ਅਸਰ ਨਹੀਂ ਪਾ ਰਹੇ, ਸਿਰਫ ਜਾਣਕਾਰੀ ਦੇਣੀ ਚਾਹ ਰਹੇ ਹਾਂ ਕਿ ਨਿਕਲੀ ਵੀ ਇਹ ਦਵਾਈ ਹਰੇ ਸੇਬ ਤੋਂ ਜੇ, ਹਰਾ ਸੇਬ ਵੀ ਖਾ ਲਿਆ ਕਰੋ। ਪਰ ਕੁਝ ਹੋਰ ਵੀ ਦਵਾਈਆਂ ਕਮਾਲ ਦੀਆਂ ਜੇ ਤੁਸੀਂ ਦੱਸ ਸਕੋ।
ਬਿਲਕੁਲ ਜੀ, ਬਹੁਤ ਟਾਈਮ ਤੋਂ ਮੈਡੀਵਲ ਯੂਰਪ 'ਚ ਇੱਕ ਹਾਰਟ ਡ੍ਰੌਪਸ ਮਿਲਿਆ ਕਰਦੇ ਹੁੰਦੇ ਸਨ ਤੇ ਉਹ ਸੀ ਡਿਜੌਕਸਿਨ। ਸੋ ਡਿਜੌਕਸਿਨ ਦੀ ਦਵਾਈ ਜਿਹੜੀ ਬਿਲਕੁਲ
ਯਾਨੀ ਦਿਲ ਫੇਲ ਹੋਣ ਲਈ, ਜੋ ਅਸੀਂ ਤਾਂ ਹਰ ਬੱਚੇ ਨੂੰ ਵੀ ਇਹ ਵਰਤ ਰਹੇ ਹਾਂ, ਜਿਹਦੇ ਦਿਲ ਜਮਾਂਦਰੂ ਨੁਕਸ ਵਾਲਿਆਂ ਨੂੰ ਅਸੀਂ ਹਮੇਸ਼ਾ ਇਹ ਵਰਤਦੇ ਹਾਂ।
ਹਾਂ।
ਸੋ ਯਾਨੀ ਦਿਲ ਫੇਲ ਹੋਇਆਂ ਵਾਲਿਆਂ ਨੂੰ ਜੋ ਦਵਾਈ ਜੇ
ਤੋ ਡਿਜੀਟੈਲਿਸ ਪਲਾਂਟ ਤੋਂ ਇਹ ਡਿਜੌਕਸਿਨ ਦੀ ਜਿਹੜੀ ਦਵਾਈ ਹੈ ਬੂਟੇ ਤੋਂ ਨਿਕਲੀ ਤੇ ਉਹ ਵੀ ਅਸੀਂ ਅੱਜ ਦੇ ਦਿਨ ਵਰਤ ਰਹੇ ਹਾਂ।
ਉਹ ਵੀ ਬੂਟੇ ਤੋਂ
ਸੀ ਇਹ ਨਾ ਭੁੱਲੀਏ ਕਿ ਜਿਹੜੀ ਰੈਵੋਲੂਸ਼ਨ ਆਈ ਹੈ ਜ਼ਿੰਦਗੀ ਬਚਾਉਣ ਦੇ ਵਿੱਚ, ਉਹ ਸਭ ਤੋਂ ਪਹਿਲਾਂ ਵਰਲਡ ਵਾਰ ਦੇ ਟਾਈਮ ਤੇ ਜਦੋਂ ਪੈਨਿਸਿਲਿਨ ਲੱਭੀ ਗਈ ਸੀ।
ਅ, ਬਿਲਕੁਲ, ਪੈਨਸਲਿਨ ਨੇ ਕਰੋੜਾਂ ਜਾਨਾਂ ਬਚਾਈਆਂ।
ਕਰੋੜਾਂ ਤੇ ਇਹ ਪੈਨਿਸਿਲੀਅਮ ਇੱਕ ਫੰਗਸ ਤੋਂ ਬਣੀ, ਉੱਲੀ ਤੋਂ।
ਉੱਲੀ ਤੋਂ, ਯਾਨੀ ਉੱਲੀ ਤੋਂ ਬਣੀ ਦਵਾਈ ਨੇ ਜਾਨਾਂ ਬਚਾ ਦਿੱਤੀਆਂ।
ਕਰੋੜਾਂ ਜਵਾਨ ਜਾਨਾਂ ਬਚਾਈਆਂ। ਪੈਨੀਸਿਲੀਅਨ ਆਉਣ ਤੋਂ ਬਾਅਦ ਨਮੋਨੀਆ ਤੇ ਇਨਫੈਕਸ਼ਨ ਤੇ ਮੈਨਿੰਜਾਈਟਿਸ ਤੇ ਪਿਸ਼ਾਬ ਦੇ ਵਿੱਚ ਨੁਕਸ ਤੇ ਸਿਫਲਿਸ, ਜਿਹਨੇ ਕਰੋੜਾਂ ਲੋਕ ਮਾਰੇ ਨੇ।
ਸਿਫਲਿਸ, ਬਿਲਕੁਲ
ਸਾਡੀਆਂ ਅਮ- ਅਮਰੀ- ਅ, ਇੰਗਲੈਂਡ ਦੀ ਰਾਇਲ ਫੈਮਿਲੀਜ਼ ਦੇ ਵਿੱਚ ਹੋਇਆ ਕਰਦਾ ਸੀ ਇਹ ਸਿਫਲਿਸ ਤੋਂ।
ਬਿਲਕੁਲ, ਜੋ ਸਰੀਰਕ ਸੰਬੰਧਾਂ ਨਾਲ ਵੀ ਦੇ ਬਿਲਕੁਲ। ਬਿਲਕੁਲ
ਇੱਕ ਇੰਟਰਸਟਿੰਗ ਗੱਲ ਦੱਸਾਂ, ਕਿਉਂਕਿ ਸਿਫਲਿਸ ਕਰਕੇ ਨੱਕ ਝੜ ਜਿਆ ਕਰਦੇ ਸੀ ਤੇ ਉਹਨਾਂ ਨੇ ਨੱਕ ਤੇ ਲੱਕੜ ਦੇ ਨੱਕ ਲਾਣੇ ਸ਼ੁਰੂ ਕੀਤੇ ਸੀ, ਟਿਊਡਰਸ ਦੇ ਵਿੱਚ ਵੁਡਨ ਨੋਜ਼, ਤੇ ਸਕਾਰਸ ਜਿਹੜੇ ਹੁੰਦੇ ਸੀ ਐਪਲ ਇਹਦੇ ਸਿਫਲਿਸ ਦੇ, ਉਹ ਨਾ ਦਿਖਣ।
ਵਾਹ ਜੀ ਵਾਹ। ਸੋ ਅਸੀਂ ਨਕਲੀ ਨੱਕ ਤੋਂ ਜੇ ਬਚਣਾ ਜੇ, ਸਿਫਿਲਿਸ ਤੋਂ ਬਚਣਾ ਜੇ, ਤਾਂ ਸਮਝ ਲਓ ਉਹ ਪੈਨਸਲਿਨ, ਯਾਨੀ ਹੱਦ ਹੀ ਹੋ ਗਈ ਕਿ ਇਹ ਵੀ ਅਸੀਂ ਕਹਿੰਦੇ ਆ ਕਿ ਇੱਕ ਫੰਗਸ ਤੋਂ, ਇੱਕ ਉੱਲੀ ਤੋਂ ਬਣੀ ਦਵਾਈ। ਲਓ ਜੀ, ਪਰ ਗੱਲ ਸਮਝੋ ਨਾ, ਇੱਕ ਮਲੇਰੀਆ, ਇੱਕ ਮੱਛਰ ਜਿਹਨੇ ਉਹਨੇ ਵੀ ਕਰੋੜਾਂ ਹੀ ਜਾਨਾਂ ਲਈਆਂ, ਉਸ ਮੱਛਰ ਤੋਂ ਜਿਹੜਾ ਹੁੰਦਾ ਮਲੇਰੀਆ, ਉਹਦੇ ਤੋਂ ਕਿਵੇਂ ਕਮਾਲ ਦੇ ਕਿਹੜੀ ਦਵਾਈ ਤੇ ਕਿਹੜਾ ਬੂਟਾ।
ਹਾਂ, ਮਲੇਰੀਆ ਬਿਲਕੁਲ।
ਕੁਇਨ ਘਾਸੂ ਨਾਂ ਦੀ ਇੱਕ ਚਾਈਨੀਜ਼ ਮੈਡੀਸਨ, ਜਿਹੜੀ ਕਿ ਇੱਕ ਹਰਬ ਤੋਂ ਬਣੀ ਸੀ, ਉਹਦੇ ਤੋਂ ਫਿਰ ਆਰਟੀਮੀਥਰ, ਆਰਟੀਮੀਥਰ, ਆਰਟੀਮੈਸਿਨਿਨ।
ਯਾਨੀ ਜੜੀ ਬੂਟੀ। ਬਿਲਕੁਲ।
ਜੇ ਅੱਜ ਕਿਸੇ ਨੂੰ ਮਲੇਰੀਆ ਫੈਲਸੀਪੈਰਮ ਖਾਸ ਕਰ ਹੋ ਜਾਏ, ਦਿਮਾਗ- ਦਿਮਾਗ ਤੇ ਅਸਰ ਹੋ ਜਾਏ, ਤੇ ਉਹਦਾ ਇਲਾਜ ਕੱਲਾ ਤੇ ਕੱਲਾ ਆਰਟੀਮੀਥਰ ਹੈ।
ਜਾਨਲੇਵਾ ਮਲੇਰੀਆ,
ਤੁਹਾਨੂੰ ਇਹ ਹੈਰਾਨੀ ਹੋਏਗੀ ਕਿ ਜਿਹਨੇ ਡਿਸਕਵਰ ਕੀਤਾ ਸੀ, ਉਹਨੂੰ ਨੋਬਲ ਪ੍ਰਾਈਜ਼ ਵੀ ਮਿਲਿਆ ਸੀ ਫਿਜ਼ੀਓਲੋਜੀ ਦਾ।
ਯਾਨੀ ਕੱਢੀ ਤਾਂ ਅਖੀਰ ਉਹਨੇ ਬੂਟੀ ਤੋਂ ਹੀ, ਪਰ ਆਹ ਕਮਾਲ ਦੀ ਦੇਖੋ ਜੀ ਦਵਾਈ ਕੱਢ ਦਿੱਤੀ, ਟੂ you you ਸ਼ਾਇਦ ਨਾਮ ਸੀ।
ਬਿਲਕੁਲ। ਹਾਂ ਬਿਲਕੁਲ, ਉਹਨਾਂ ਦਾ
ਤੇ ਉਹਨਾਂ ਨੂੰ ਨੋਬਲ ਪ੍ਰਾਈਜ਼ ਤੱਕ ਦਿੱਤਾ ਗਿਆ।
ਨੋਬਲ ਪ੍ਰਾਈਜ਼ ਫਿਜ਼ੀਓਲੋਜੀ ਦਾ ਮਿਲਿਆ ਸੀ।
ਬਿਲਕੁਲ, ਪਰ ਮੈਂ ਵੀ ਇੱਕ ਜ਼ਰੂਰ ਕਮਾਲ ਦੀ ਚੀਜ਼ ਦੱਸਾਂ।
ਲਓ।
ਹਾਂ, ਦੇਖੋ ਜੀ, ਕੈਂਸਰ ਨਾਮ ਸੁਣ ਕੇ ਕਾਂਬਾ ਜਿਹਾ ਛਿੜ ਜਾਂਦਾ ਹੈ, ਪਰ ਇਹ ਕੈਂਸਰ ਦੀਆਂ ਕੁਝ ਦਵਾਈਆਂ, ਜਿਨ੍ਹਾਂ 'ਚ ਵਿਨ ਕ੍ਰਿਸਟੀਨ, ਵਿਨ ਬਲਾਸਟੀਨ, ਇਹ ਦਵਾਈਆਂ ਹੁਣ ਦੇਖੋ ਜੀ ਮੈਡਾਗਾਸਕਰ ਦੇ ਇੱਕ ਫੁੱਲ ਤੋਂ ਯਾਨੀ ਇਹ ਬਣ ਕੇ ਸਾਡੇ ਕੋਲ ਆ ਰਹੀਆਂ ਨੇ, ਜਿਨ੍ਹਾਂ ਨੂੰ ਪੈਰੀਵਿੰਕਲ ਸ਼ਾਇਦ ਫਲਾਰ ਕਿਹਾ ਜਾਂਦਾ ਹੈ।
ਹਮ। ਪੈਰੀਵਿੰਕਲ ਫਲਾਵਰ। ਮੈਡਾਗਾਸਕਰ ਪੈਰੀਵਿੰਕਲ ਫਲਾਵਰ।
ਹੁਣ ਦੱਸੋ, ਫੁੱਲ ਤੋਂ ਸਾਨੂੰ ਐਂਟੀ ਕੈਂਸਰ ਦਵਾਈਆਂ ਬਣਾ ਕੇ ਦਿੱਤੀਆਂ ਜਾ ਰਹੀਆਂ ਨੇ। ਜ਼ਰਾ ਕੁ ਧਿਆਨ ਕਰੋ ਕਿ ਇੱਥੇ ਹੀ ਨਹੀਂ, ਹੁਣ ਤੁਸੀਂ ਤਾਂ ਡਾਇਬਟੀਜ਼ ਦੇ ਸਪੈਸ਼ਲਿਸਟ ਹੋ ਗਏ ਹੋ, ਪਰ ਤੁਹਾਨੂੰ ਪਤਾ ਹੀ ਜੇ ਕਿ ਬਾਥੂ ਤੋਂ, ਜੋ ਕਿ ਉਹਦਾ ਵਿੱਚ ਹੁਣ ਵਰਤਣਾ ਸ਼ੁਰੂ ਹੋ ਗਿਆ ਜੇ, ਕਿ ਸਾਡੀਆਂ ਡਾਇਬਟੀਜ਼ ਦੀਆਂ ਕੁਝ ਦਵਾਈਆਂ ਵਿੱਚ ਬਾਥੂ ਤੋਂ ਐਕਸਟ੍ਰੈਕਟ ਕੱਢ ਕੇ ਪਾਇਆ ਜਾ ਰਿਹਾ ਜੇ।
ਬਿਲਕੁਲ।
ਤੇ ਫਿਰ ਮੇਥੀ ਬਾਰੇ ਤਾਂ ਜ਼ਰੂਰ ਦੱਸ ਦਈਏ।
ਫੈਨੋਗਰੀਕ ਜਾਂ ਮੇਥੀ ਤੋਂ ਬਣੀ ਜਿਹੜੀ ਦਵਾਈ ਹੈ, ਇਹ ਨੋਨ ਹੈ ਕਿ ਬਲੱਡ ਸ਼ੂਗਰ ਨੂੰ ਕਾਫੀ ਹੱਦ ਤੱਕ ਲੋਅਰ ਕਰ ਸਕਦੀ ਹੈ, ਘਟਾ ਸਕਦੀ, ਜਿੱਥੇ ਕੋਲੇਸਟ੍ਰੋਲ ਵੀ ਕੰਟਰੋਲ ਕਰਦੀ ਹੈ, ਉੱਥੇ ਨਾਲ ਦੀ ਨਾਲ ਇਹ ਸ਼ੂਗਰ ਵੀ ਕੰਟਰੋਲ ਕਰ ਸਕਦੀ ਹੈ।
ਪਰ ਇਹ ਵੀ ਦੱਸ ਦਈਏ ਕਿ ਉਹ ਸੈਕਸੁਅਲ ਪਰਫਾਰਮੈਂਸ ਵਿੱਚ ਵੀ, ਯਾਨੀ ਸਰੀਰਕ ਸੰਬੰਧਾਂ ਵਿੱਚ ਬਾ ਕਮਾਲ ਅਸਰ ਵਿਖਾਉਂਦੀ ਜੇ। ਸੋ ਮੇਥੀ ਅਸੀਂ ਸਲਾਹ ਦੇ ਦਿੰਦੇ ਹਾਂ, ਨਾਸ਼ਤੇ ਵਿੱਚ ਖਾ ਲਿਆ ਕਰੋ ਜੀ, ਕੋਈ ਗੱਲ ਨਹੀਂ, ਮੇਥੀ ਵੀ ਕੋਈ ਬਹੁਤ ਨਹੀਂ ਕਮਾਲ ਦਿਖਾ ਸਕਦੀ।
ਬਿਲਕੁਲ। ਬਹੁਤ ਫਾਇਦੇ ਨੇ ਉਹਦੇ। ਤੇ ਇੱਕ ਇਨਸੂਲਿਨ ਪਲਾਂਟ ਜਿਹੜਾ ਐਤਕੀ ਤਾਂ ਮੈਨੂੰ ਦਿੱਤਾ ਉਹਨਾਂ ਨੇ, ਸਪਾਈਸ ਫਾਰਮ ਵਾਲਿਆਂ ਨੇ, ਗੋਆ ਦੇ ਸਪਾਈਸ ਫਾਰਮ ਵਾਲਿਆਂ ਨੇ।
ਬਾਈ ਬਿਲਕੁਲ। ਬਿਲਕੁਲ, ਉਹ ਤਾਂ ਵਾਕਈ ਦੇਖੋ ਜੀ, ਇੱਕ ਪੱਤਾ ਰੋਜ਼ ਖਾ ਕੇ ਦੇਖੋ ਕਿਆ ਕਮਾਲ ਵਾਪਰਦਾ ਜੇ। ਇਹ ਵੀ ਦੱਸ ਦਿਓ ਕਿ ਇਨਸੂਲਿਨ ਦੀਆਂ ਸਪਰੇਆਂ ਵੀ ਹੁਣ ਤਾਂ ਤਿਆਰ ਨੇ ਜਿਹੜੀਆਂ।
ਇਨਸੂਲਿਨ ਹੁਣ ਕਾਫੀ ਹੋਰ ਤਰੀਕੇ ਵੀ, ਟੀਕੇ ਟੀਕੇ ਲਾਉਣ ਦੀ ਲੋੜ ਨਹੀਂ, ਤੇ ਨੇਜ਼ਲ ਸਪਰੇ ਵੀ ਆ ਰਹੀ ਹੈ। ਸੋ ਰਿਸਰਚ ਚੱਲੀ ਜਾਂਦੀ ਹੈ ਤੇ ਹੋ ਸਕਦਾ ਹੈ ਕੁਝ ਟਾਈਮ ਤੱਕ ਸ਼ਾਇਦ ਇਨਸੂਲਿਨ ਦੀ ਗੋਲੀ ਜਾਂ ਕੈਪਸੂਲ ਵੀ ਆਉਣ ਲੱਗ ਜਾਏ, ਬਿਲਕੁਲ ਹੋ ਸਕਦਾ।
ਬਿਲਕੁਲ, ਤੇ ਫਿਰ ਸਾਡੀ ਸਿਰ ਪੀੜ ਤੋਂ ਲੈ ਕੇ ਦਿਲ ਨੂੰ ਬਚਾਉਣ ਵਾਲੀ ਤੋਂ ਲੈ ਕੇ ਖੂਨ ਦੇ ਪਤਲਾ ਕਰਨ ਤੋਂ ਲੈ ਕੇ, ਯਾਨੀ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਚੁੱਕੀ ਐਸਪਰਿਨ ਹੈ ਨਾ, ਐਸਪਰਿਨ ਗੋਲੀ।
ਹਮ। ਹੂੰ ਐਸੀਟਾਈਲ ਸੈਲਿਸਿਲਿਕ ਐਸਿਡ ਉਹਦਾ ਕੈਮੀਕਲ ਨੇਮ ਹੈ, ਪਰ ਐਸਪਰਿਨ ਦੀ ਗੋਲੀ ਤੇ ਜਿਹਨੂੰ ਹੈ, ਭਾਵੇਂ ਡਿਸਪਰਿਨ ਆਪਾਂ ਸਿਰ ਦਰਦ ਵੀ ਲਈਏ ਜਾਂ ਹਾਰਟ ਅਟੈਕ ਹੋ ਗਿਆ ਹੋਏ, ਤੇ ਜ਼ਿੰਦਗੀ ਭਰ ਐਸਪਰਿਨ ਖਾਣੀ ਹੈ ਬਾਈ।
ਉਹਦਾ ਮਤਲਬ ਹੈ ਜੀ ਵਿਲੋ ਟਰੀ ਜਾਓ ਤੇ ਉਹਦੀ ਬਾਹਰਲੀ ਛਾਲ ਯਾਨੀ ਕਿ ਚੂਸ ਕੇ ਆ ਜਾਓ, ਐਸਪਰਿਨ ਵਰਗਾ ਤਗੜਾ ਅਸਰ ਕਰ ਦਿੰਦੀ ਜੇ। ਹੁਣ ਦੱਸੋ ਕੀ ਕਰੀਏ, ਕਮਾਲ ਹੀ ਵਾਪਰਿਆ ਪਿਆ। ਤੇ ਫਿਰ ਦੇਖੋ, ਅਸੀਂ ਕਹਿੰਦੇ ਹੁੰਦੇ ਸਾਂ ਧਨੀਆ, ਸਾਡੀਆਂ ਦਾਦੀਆਂ ਨਾਨੀਆਂ ਨੇ ਦੱਸਿਆ ਸੀ, ਪਰ ਹੁਣ ਬਹੁਤ ਸਾਰੀਆਂ ਕੰਪਨੀਆਂ ਨੇ ਪੇਟ ਦਰਦ ਦੀਆਂ ਦਵਾਈਆਂ ਵਿੱਚ, ਇੱਥੋਂ ਤੱਕ ਕਿ ਨਵ ਜੰਮੇ ਬੱਚੇ ਲਈ ਜਿਹੜੀਆਂ ਦਵਾਈਆਂ ਬਣੀਆਂ ਜੇ, ਉਸ 'ਚ ਧਨੀਆ ਪਾਇਆ ਹੋਇਆ ਜੇ, ਵੇਖ ਲੈਣਾ। ਸੋ ਇਹ ਚੀਜ਼ਾਂ ਵੀ ਸਾਨੂੰ ਅੱਜ ਵੀ
ਹੂੰ। ਖਾਸ ਕਰ ਜਿਹੜੀ ਪੇਟ ਦੀ ਗੈਸ ਹੁੰਦੀ ਹੈ ਬੱਚਿਆਂ ਦੀ, ਰੋਂਦੇ ਨੇ ਬਹੁਤ ਜ਼ਿਆਦਾ, ਇੰਟੈਸਟਾਈਨਲ ਕੋਲਿਕ ਮੇਰੇ ਖਿਆਲ ਤੁਸੀਂ ਡਾਕਟਰ ਲੋਕ ਕਹਿੰਦੇ ਹੋ, ਤੇ ਉਹਦੇ ਲਈ ਬੜਾ ਇਫੈਕਟਿਵ ਹੈ।
ਬਿਲਕੁਲ। ਬਿਲਕੁਲ। ਬਿਲਕੁਲ, ਰੋਂਦੇ ਚੀਕਦੇ ਬੱਚਿਆਂ ਨੂੰ ਅਸੀਂ ਕਹਿੰਦੇ ਹਾਂ ਜੀ ਦੋ ਦਾਣੇ ਜਵੈਣ ਤੇ ਇੱਕ ਚਮਚ ਪਾਣੀ ਦੇ ਵਿੱਚ ਉਬਾਲ ਲਓ, ਇੱਕ ਦਾਣਾ ਪੀਹ ਕੇ ਧਨੀਏ ਦਾ ਪਾ ਲਓ ਤੇ ਫਿਰ ਉਹਨੂੰ ਦੇਖੋ ਤਾਂ ਸਹੀ ਕਿਆ ਕਮਾਲ ਵਾਪਰਦਾ ਜੇ।
ਬਿਲਕੁਲ।
ਮਾੜੀ ਜੀ ਚੁੰਡੀ ਤੋਂ ਵੀ ਘੱਟ ਨਮਕ ਹੋਵੇ, ਦੋ ਵਾਰ ਤਾਜ਼ਾ ਪਾਣੀ ਉਬਾਲ ਕੇ ਦੇ ਦਿਓ, ਉਹ ਗਈ ਬੱਚੇ ਦੀ ਗੈਸ, ਤੁਹਾਨੂੰ ਦਵਾਈਆਂ ਦੀ ਲੋੜ ਹੀ ਨਹੀਂ।
ਹੂੰ।
ਪਰ ਹੁਣ ਇਹ ਦੱਸੋ ਕਿ ਬੰਦ ਹੋ ਚੁੱਕੀ, ਬੈਨ ਹੋ ਚੁੱਕੀ ਜੋ ਪੋਪੀ ਜਿਹਦੀ ਅਸੀਂ ਗੱਲ ਕਰਦੇ ਹਾਂ, ਉਹਦੇ ਤੋਂ ਕਿਸ ਤਰੀਕੇ ਹਾਰਟ ਅਟੈਕ ਤੱਕ ਦੀਆਂ ਦਵਾਈਆਂ ਬਣ ਰਹੀਆਂ ਨੇ।
ਬਿਲਕੁਲ। ਸਭ ਤੋਂ ਸਭ ਤੋਂ ਇੰਪੋਰਟੈਂਟ, ਜਿੱਥੇ ਇੰਡੀਆ ਦੇ ਵਿੱਚ ਅਜੇ ਵੀ ਇਹ ਅਲਾਊਡ ਹੈਗੀ ਹੈ, ਜਿਵੇਂ ਰਾਜਸਥਾਨ ਹੈ ਜਾਂ ਮੱਧ ਪ੍ਰਦੇਸ਼ ਹੈ, ਉੱਥੇ ਮੋਰਫਿਨ ਦਵਾਈ ਤੋਂ ਜਿਹੜੀ ਕਿ ਹਾਰਟ ਅਟੈਕ ਵਿੱਚ ਵਰਤੀ ਜਾਂਦੀ ਹੈ, ਤੇ ਖਾਸ ਕਰ ਜਦੋਂ ਵਧਿਆ ਹੋਇਆ ਕੈਂਸਰ ਹੋਏ ਤੇ ਉਹ ਕੋਈ ਦਰਦ ਕਿਸੇ ਵੀ ਪੇਨ ਕਿਲਰ ਨਾਲ ਨਾ ਜਾਰੀ ਹੋਏ, ਉਹਦੇ ਲਈ ਮੋਰਫਿਨ ਹੀ ਇੱਕ ਰਾਮਬਾਣ ਹੈ। ਉਹਦੇ ਤੋਂ ਬਿਨਾਂ ਉਹ ਇਲਾਜ ਨਹੀਂ ਹੋ ਸਕਦਾ।
ਤੇ ਬਿਲਕੁਲ ਬਿਲਕੁਲ, ਤੇ ਆਪਾਂ ਅਖੀਰ ਵੱਲ ਵਧ ਰਹੇ ਹਾਂ, ਮੇਰੇ ਖਿਆਲ ਇੱਕ ਦਵਾਈ ਹੋਰ ਜ਼ਰੂਰ ਦੱਸ ਦਈਏ ਜੋ ਕਿ ਯਾਦਾਸ਼ਤ ਭੁੱਲਣ ਵਾਸਤੇ, ਅਲਜ਼ਾਈਮਰ ਵਾਸਤੇ ਕਮਾਲ ਦਾ ਅਸਰ ਦਿਖਾ ਰਹੀ ਜੇ, ਜਿਹਨੂੰ ਕਿ ਅਸੀਂ ਮੇਰਾ ਖਿਆਲ ਹੈ ਸਨੋ ਡ੍ਰੌਪ ਤੇ ਡੈਫੋਡਿਲਸ ਤੋਂ ਤਿਆਰ ਹੋ ਕੇ, ਬਿਲਕੁਲ ਫੁੱਲਾਂ ਤੋਂ ਫੁੱਲਾਂ ਤੋਂ ਤਿਆਰ ਹੋ ਰਹੀ ਜੇ।
ਫਲਾਵਰਸ, ਉਹਨਾਂ ਦੇ ਫੁੱਲਾਂ ਤੋਂ ਗੈਲੈਂਟਾਮੀਨ ਦਵਾਈ ਹੈ ਜੋ ਅੱਜ ਅਸੀਂ ਵਰਤ ਰਹੇ ਹਾਂ ਅਡਲਟਸ ਦੇ ਵਿੱਚ ਐਜ਼।
ਬਿਲਕੁਲ। ਤੇ ਯਾਦਾਸ਼ਤ ਤੁਹਾਡੀ ਠੀਕ ਕਰ ਸਕਦੀ ਹੋਵੇ, ਹੈ ਨਾ ਕਮਾਲ। ਸੋ ਇਹਦੇ ਨਾਲ ਮੇਰਾ ਖਿਆਲ ਜਿਹੜਾ ਅਸਲ ਸੁਨੇਹਾ ਜਿਸ ਕਾਰਨ ਅੱਜ ਅਸੀਂ ਇਹ ਪ੍ਰੋਗਰਾਮ ਕੀਤਾ, ਜ਼ਰੂਰ ਦੇ ਦਈਏ।
ਬਿਲਕੁਲ, ਜਿੱਥੇ ਇਹ ਦਵਾਈਆਂ ਇੱਕ ਵਾਰ ਇਹ ਸਾਰੇ ਐਨੀਮ ਪਲਾਂਟ ਸੋਰਸਿਸ ਤੋਂ ਬਣਦੀਆਂ ਨੇ, ਇੱਕ ਵਾਰੀ ਲੱਭੀਆਂ ਗਈਆਂ, ਪਰ ਕਿਉਂਕਿ ਇਹ ਕੁਆਂਟੀਟੀ ਬੜੀ ਥੋੜੀ ਹੁੰਦੀ ਹੈ ਤੇ ਕਰੋੜਾਂ ਲੋਕਾਂ ਨੂੰ ਇਹਦੀ ਲੋੜ ਹੈ, ਬਾਅਦ ਦੇ ਵਿੱਚ ਇਹਨਾਂ ਨੂੰ ਕੈਮਿਸਟਰੀ ਇਹਨਾਂ ਦੀ ਕੱਢ ਕੇ ਤੇ ਇਹਨਾਂ ਨੂੰ ਲੈਬੋਰਟਰੀ ਦੇ ਵਿੱਚ ਬਣਾਇਆ ਜਾਂਦਾ ਹੈ, ਕਰੋੜਾਂ ਜਵਾ ਬੰਦਿਆਂ ਤੇ ਟੈਸਟ ਕਰਕੇ, ਐਨੀਮਲਸ ਟੈਸਟ ਕਰਕੇ ਫਿਰ ਇਹ ਲਾਇਸੈਂਸ ਕੀਤੀਆਂ ਜਾਂਦੀਆਂ ਨੇ ਫॉर ਯੂਜ਼ ਇਨ ਹਿਊਮਨਸ ਤੇ ਅਲੱਗ-ਅਲੱਗ ਬਿਮਾਰੀਆਂ 'ਚ।
ਬਿਲਕੁਲ, ਪਰ ਇੰਝ ਹੀ ਦੇਖੋ ਨਾ, ਹੁਣ ਕੋਧਰਾ ਹੋ ਗਿਆ, ਰਾਗੀ ਹੋ ਗਈ, ਜਿਨ੍ਹਾਂ ਨੂੰ ਪਾਣੀ ਦੀ ਵੀ ਲੋੜ ਨਹੀਂ, ਇੰਝ ਹੀ ਉੱਗੇ ਫਿਰਦੇ ਨੇ, ਤੇ ਉਹਨਾਂ ਵਿੱਚ ਕੀ ਕੁਝ ਲੁਕਿਆ ਪਿਆ ਸੀ ਅਗਲੇ ਪ੍ਰੋਗਰਾਮ ਵਿੱਚ ਜ਼ਰੂਰ ਸਾਂਝਾ ਕਰਾਂਗੇ, ਕਿਵੇਂ ਘੱਟੋ ਘੱਟ ਵੀਹ ਵੀਹ ਬਿਮਾਰੀਆਂ ਤੋਂ ਤੁਸੀਂ ਪੂਰਨ ਰੂਪ ਵਿੱਚ ਨਿਜਾਤ ਪਾ ਸਕਦੇ ਹੋ। ਸੋ ਉਹਨਾਂ ਬਾਰੇ ਅਗਲੀ ਜਾਣਕਾਰੀ ਦਵਾਂਗੇ। ਤੁਸੀਂ ਸਾਨੂੰ ਇਸੇ ਤਰ੍ਹਾਂ ਹੱਲਾਸ਼ੇਰੀ ਦਿੰਦੇ ਰਹੇ ਹੋ। ਪਰ ਉਹਦੇ ਵਿੱਚ ਇੱਕ ਸੁਨੇਹਾ ਸੀ ਅੱਜ ਦਾ ਕਿ ਤੁਸੀਂ ਤੇ ਅਸੀਂ ਰਲ ਮਿਲ ਕੇ ਜੇ ਇਹਨਾਂ ਬੂਟਿਆਂ ਨੂੰ, ਇਹਨਾਂ ਜੜੀਆਂ ਬੂਟੀਆਂ ਨੂੰ ਬਚਾ ਸਕੀਏ, ਕਿਉਂਕਿ ਅਸੀਂ ਇਹਨਾਂ ਨੂੰ ਹੌਲੀ-ਹੌਲੀ ਖਤਮ ਕਰਦੇ ਜਾਂਦੇ ਹਾਂ, ਦਰਖਤ ਮੁੱਕਦੇ ਜਾਂਦੇ ਨੇ, ਜੜੀਆਂ ਬੂਟੀਆਂ ਦੀਆਂ ਘੱਟੋ ਘੱਟ ਸਾਢੇ ਤਿੰਨ ਸੌ ਕਿਸਮਾਂ ਇਸ ਧਰਤੀ ਤੋਂ ਲੋਪ ਹੋ ਚੁੱਕੀਆਂ ਨੇ। ਆਓ ਰਲ ਮਿਲ ਕੇ ਉਹਨਾਂ ਨੂੰ ਵਾਪਸ ਬਚਾਈਏ, ਕਿਉਂਕਿ ਇਹ ਸਾਡੀ ਜ਼ਿੰਦਗੀ ਲਈ ਬਹੁਤ ਅਹਿਮ ਨੇ। ਬਹੁਤ ਧੰਨਵਾਦ, ਅਸੀਂ ਅਲਵਿਦਾ ਲੈਂਦੇ ਹਾਂ ਜੀ। ਜਿਉਂਦੇ ਰਹੋ, ਵਸਦੇ ਰਹੋ, ਆਬਾਦ ਰਹੋ, ਖੁਸ਼ ਰਹੋ ਤੇ ਫਿਰ ਸਾਨੂੰ ਜ਼ਰੂਰ ਫੋਲੋ ਕਰਦੇ ਰਹੋ।
Thank you.